ਪੀ ਚਿਦੰਬਰਮ ਅਕਸਰ ਹੀ ਆਪਣੇ ਵੱਡੇ ਬਿਆਨਾਂ ਨੂੰ ਲੈ ਕੇ ਖਬਰਾਂ 'ਚ ਰਹਿੰਦੇ ਨੇ। ਕਈ ਵਾਰ ਉਹਨਾਂ ਦੇ ਬਿਆਨਾਂ ਦੀ ਭਾਜਪਾ ਦੇ ਵੱਲੋਂ ਸਖਤ ਆਲੋਚਨਾ ਵੀ ਕੀਤੀ ਗਈ ਤੇ ਕਈ ਵਾਰ ਉਹਨਾਂ ਨੇ ਪਾਰਟੀ ਦੇ ਲਈ ਵਿਰੋਧ ਦਾ ਕਾਰਨ ਵੀ ਉਹਨਾਂ ਦੇ ਬਿਆਨ ਬਣਦੇ ਦੇਖੇ ਗਏ। ਹੁਣ ਮੁੜ ਤੋਂ ਪੀ ਚਿਦੰਬਰਮ ਦੇ ਵੱਲੋਂ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ, ਜਿਸ ਨੇ ਵੱਖਰੇ ਤੌਰ ਤੇ ਚਰਚਾ ਛੇੜ ਕੇ ਰੱਖ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਆਪਰੇਸ਼ਨ ਬਲੂ ਸਟਾਰ ਇੱਕ ਵੱਡੀ ਗਲਤੀ ਸੀ, ਜਿਸ ਦੀ ਕੀਮਤ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਆਪਣੀ ਜਾਨ ਦੇ ਕੇ ਚੁਕਾਉਣੀ ਪਈ। ਸਾਬਕਾ ਗ੍ਰਹਿ ਤੇ ਵਿੱਤ ਮੰਤਰੀ ਪੀ ਚਿਦੰਬਰਮ ਨੇ ਇਹ ਬਿਆਨ ਹਿਮਾਚਲ ਪ੍ਰਦੇਸ਼ ਦੇ ਕਸੌਲੀ ਦੇ ਵਿੱਚ ਖੁਸ਼ਵੰਤ ਸਿੰਘ ਸਾਹਿਤ ਉਤਸਵ ਦੇ ਵਿੱਚ ਦਿੱਤਾ। ਪੀ ਚਿਦੰਬਰਮ ਨੇ ਇਸ ਮੌਕੇ ਕਿਹਾ ਕਿ ਇਸ ਦੇ ਵਿੱਚ ਫੌਜ, ਪੁਲਿਸ, ਖੂਫੀਆ ਤੇ ਸਿਵਲ ਸੇਵਾ ਸਣੇ ਹਰ ਕੋਈ ਸ਼ਾਮਲ ਸੀ। ਇਹ ਫੈਸਲਾ ਇਸ ਤੋਂ ਬਾਅਦ ਹੀ ਲਿਆ ਗਿਆ ਸੀ, ਪਰ ਇੰਦਰਾ ਗਾਂਧੀ ਨੂੰ ਇਸ ਦੇ ਲਈ ਦੋਸ਼ੀ ਠਹਿਰਾਇਆ ਗਿਆ, ਜੋ ਗਲਤ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਕਿਸੇ ਫੌਜੀ ਅਧਿਕਾਰੀ ਦਾ ਨਿਰਾਦਰ ਨਹੀਂ ਕਰ ਰਿਹਾ, ਪਰ ਉਹ ਗੋਲਡਨ ਟੈਂਪਲ ਨੂੰ ਮੁੜ ਪ੍ਰਾਪਤ ਕਰਨ ਦਾ ਤਰੀਕਾ ਗਲਤ ਸੀ। ਕੁਝ ਸਾਲਾਂ ਬਾਅਦ ਅਸੀਂ ਫੌਜ ਨੂੰ ਬਾਹਰ ਰੱਖ ਕੇ ਗੋਲਡਨ ਟੈਂਪਲ ਨੂੰ ਮੁੜ ਪ੍ਰਾਪਤ ਕਰਨ ਦਾ ਸਹੀ ਤਰੀਕਾ ਦਿਖਾਇਆ। ਜਿਵੇਂ ਹੀ ਪੀ ਚਿਦੰਬਰਮ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਪੰਥਕ ਸ਼ਖਸੀਅਤਾਂ ਦੇ ਵੱਲੋਂ, ਵੱਡੇ ਲੀਡਰਾਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ। ਪੀ ਚਿਦੰਬਰਮ ਦੇ ਬਿਆਨ ਤੋਂ ਬਾਅਦ SGPC ਮੈਂਬਰ ਗੁਰਚਰਨ ਸਿੰਘ ਗਰੇਵਾਲ ਤੇ ਮਨਜਿੰਦਰ ਸਿੰਘ ਸਿਰਸਾ ਦਾ ਕੀ ਕੁਝ ਕਹਿਣਾ ਸੀ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਗੱਲ ਕਰਦੇ ਆ, ਕਹਿੰਦੇ ਸੌ ਝੂਠ ਬੋਲ ਕੇ ਵੀ ਝੂਠ ਸੱਚ ਨਹੀਂ ਬਣਦਾ। ਜਿਹੜਾ ਬਿਆਨ ਅੱਜ ਚਿਦੰਬਰਮ ਕਾਂਗਰਸ ਦੇ ਆਗੂ ਨੇ ਦਿੱਤਾ, ਉਹ ਬਿਆਨ ਉਸ ਅਸਲ ਸੱਚਾਈ ਦੀ ਗੱਲ ਕਰਦਾ ਹੈ। ਇਹ ਗੱਲ ਠੀਕ ਆ ਕਿ ਚਿਦੰਬਰਮ ਸਾਹਿਬ ਦਾ ਬਿਆਨ ਕੀ ਉਹਨਾਂ ਦੀ ਅੰਤਰਾਤਮਾ ਦਾ ਜਾਂ ਕੋਈ ਰਾਜਨੀਤੀ ਲਾਹਾ ਲੈਣ ਲਈ ਆ, ਪਰ ਫਿਰ ਵੀ ਅਸੀਂ ਇਹ ਕਹਿੰਦੇ ਆ ਕਿ ਉਹਨਾਂ ਨੇ ਜਿਹੜੀ ਅਸਲ ਸੱਚਾਈ ਆ ਉਸ ਨੂੰ ਬਿਆਨੀ ਕੀਤੀ ਆ ਤੇ ਅਸੀਂ ਦੇਰ ਆਏ ਦਰੁਸਤ ਆਏ ਉਹਦਾ ਸਵਾਗਤ ਕਰਦੇ ਆ। ਪਰ ਉਹਦੇ ਨਾਲ ਦੀ ਨਾਲ ਉਹ ਇੱਕ ਹੋਰ ਝੂਠ ਬੋਲ ਰਹੇ ਨੇ, ਜਿਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਨੇ ਕਿ ਇਹ ਜਿਹੜਾ ਹਮਲਾ ਸੀ ਦਰਬਾਰ ਸਾਹਿਬ ਦਾ, ਇਹ ਇੰਦਰਾ ਗਾਂਧੀ ਦੇ ਇਕੱਲਾ ਫੈਸਲਾ ਨਹੀਂ ਸੀ। ਇਹ ਗੱਲ ਕਹਿਣੀ ਆਪਣੇ ਆਪ ਦੇ ਵਿੱਚ ਕਿਸੇ ਵੀ ਤਰ੍ਹਾਂ ਅਰਥ ਨਹੀਂ ਰੱਖਦੀ। ਪ੍ਰਧਾਨ ਮੰਤਰੀ ਦਾ ਆਪਣਾ ਜਿਹੜਾ ਅਸਤਿਤਵ ਹੁੰਦਾ, ਉਹਦਾ ਆਪਣਾ ਰੁਤਬਾ ਹੁੰਦਾ, ਸਾਰੀਆਂ ਏਜੰਸੀਆਂ, ਸਾਰੇ ਲੋਕ ਉਹਦੇ ਨਾਲ ਹੁੰਦੇ ਨੇ। ਹਾਂ, ਇਹ ਗੱਲ ਠੀਕ ਹੈ ਕਿ ਕੁਝ ਵਿਰੋਧੀ ਪਾਰਟੀਆਂ ਦੇ ਲੋਕ ਵੀ ਉਸ ਨੂੰ ਇਸ ਗੱਲ ਦੀ ਸ਼ਹਿ ਦਿੰਦੇ ਪਾਏ ਗਏ ਤੇ ਉਹਨਾਂ ਨੇ ਆਪਣੀਆਂ ਜੀਵਨੀਆਂ ਵਿੱਚ ਇਹ ਗੱਲ ਕਹੀ ਹੈ। ਪਰ ਇੰਦਰਾ ਗਾਂਧੀ ਦਾ ਇਹ ਜਿਹੜਾ ਹਮਲਾ ਸੀ ਦਰਬਾਰ ਸਾਹਿਬ ਤੇ, ਇਹ ਯੋਜਨਾਬੱਧ ਹਮਲਾ ਸੀ। ਇੰਦਰਾ ਗਾਂਧੀ ਦੀ ਮਨਸ਼ਾ ਸੀ, ਉਹਨੇ ਆਪਣੀ ਰਾਜਨੀਤੀ ਜਿਹੜੀ ਗਵਾ ਚੁੱਕੀ ਧਰਾਤਲ ਸੀ ਉਸ ਨੂੰ ਕਾਇਮ ਰੱਖਣ ਵਾਸਤੇ, ਦੇਸ਼ ਨੂੰ ਇਹ ਦੱਸਣ ਵਾਸਤੇ ਕਿ ਬਹੁ ਗਿਣਤੀ ਜਿਹੜੇ ਲੋਕ ਹੋ, ਤੁਹਾਨੂੰ ਜਿਹੜੇ ਸਿੱਖ ਮਾਰ ਰਹੇ ਨੇ, ਜਿਹੜੇ ਕਿ ਏਜੰਸੀਆਂ ਵੱਲੋਂ ਕਾਰੇ ਕਰਾਏ ਗਏ, ਬੱਸਾਂ ਚੋਂ ਕੱਢ ਕੇ ਜਾਂ ਰੇਲਾਂ ਚੋਂ ਕੱਢ ਕੇ ਹਿੰਦੂ ਭਰਾ ਮਾਰੇ ਗਏ, ਤਾਂ ਉਹਨੇ ਕਿਹਾ ਕਿ ਮੈਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ, ਬਹੁ ਗਿਣਤੀ ਨੂੰ ਬਚਾਉਣ ਵਾਸਤੇ ਸਿੱਖਾਂ ਨੂੰ ਮਾਰ ਰਹੀ। ਸੋ ਇਹ ਉਹਦਾ ਏਜੰਡਾ ਸੀ, ਜਿਹਦੇ ਕਰਕੇ ਉਹਨੂੰ ਵੀ ਮਾਰ ਝੱਲਣੀ ਪਈ। ਇੰਦਰਾ ਵੀ ਨੇ ਇੰਦਰਾ ਨੂੰ ਵੀ ਭੁਗਤਣਾ ਪਿਆ ਤੇ ਉਸ ਤੋਂ ਬਾਅਦ ਇਸ ਦੇਸ਼ ਦੇ ਲੋਕਤੰਤਰ ਤੇ ਨੇ ਲੋਕਤੰਤਰ ਤੇ ਕਾਂਗਰਸ ਵੱਲੋਂ ਇੱਕ ਵੱਡਾ ਹਮਲਾ ਕੀਤਾ ਗਿਆ, ਜਿਹੜਾ ਕਿ ਲੋਕਤੰਤਰ ਦੀ ਸਭ ਤੋਂ ਵੱਡੀ ਤੋਹੀਨ ਸੀ। ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਕਾਂਗਰਸ ਦੇ ਲੀਡਰ ਉਹਦੀ ਅਗਵਾਈ ਕਰਦੇ ਪਾਏ ਗਏ। ਰਾਜੀਵ ਗਾਂਧੀ ਇਹ ਕਹਿੰਦਾ ਸੁਣਿਆ ਗਿਆ ਕਿ ਬੜਾ ਦਰਖਤ ਗਿਰਤਾ, ਧਰਤੀ ਹਿਲਤੀ ਹੈ। ਸਿੱਖਾਂ ਦੇ ਕਤਲ ਕਤਲੇਆਮ ਨੂੰ ਜਸਟੀਫਾਈ ਕੀਤਾ ਗਿਆ ਤੇ ਉਸ ਤੋਂ ਬਾਅਦ ਕਾਂਗਰਸ ਦੀ ਜੋ ਹਾਲਾਤ ਨੇ ਉਹ ਅੱਜ ਤੁਸੀਂ ਦੇਖ ਰਹੇ ਹੋ। ਭਾਵੇਂ ਕਿ ਉਹਨਾਂ ਦਾ ਜਿਹੜਾ ਗਾਂਧੀ ਪਰਿਵਾਰ ਦਾ ਫਰਜ਼ੰਦ ਰਾਹੁਲ ਗਾਂਧੀ ਬੜੇ ਪੰਜਾਬ ਦੇ ਗੇੜੇ ਵੀ ਲਾਉਂਦਾ, ਦਰਬਾਰ ਸਾਹਿਬ ਵੀ ਨਤਮਸਤਕ ਹੁੰਦਾ, ਪਰ ਖੁੱਲ੍ਹ ਕੇ ਕਦੇ ਉਹ ਆਪਣੇ ਨਾਲ ਦੀ ਕੁਰਸੀ ਤੇ ਬੈਠੇ ਜਗਦੀਸ਼ ਟਾਈਟਲਰ ਜਾਂ ਸੱਜਣ ਕੁਮਾਰ ਜਾਂ ਹੋਰ ਜਿਹੜੇ ਇਹ ਲੋਕ ਨੇ ਉਹਨਾਂ ਦੇ ਬਾਰੇ ਕਦੇ ਉਹ ਜ਼ਿਕਰ ਨਹੀਂ ਕਰਦਾ। ਸੋ ਚਿਦੰਬਰਮ ਸਾਹਿਬ ਨੇ ਭਾਵੇਂ ਕਿ ਕਿਸੇ ਵੀ ਭਾਵਨਾ ਨਾਲ ਗੱਲ ਕਹੀ ਆ, ਪਰ ਉਸ ਸਮੇਂ ਦੀ ਅਸਲ ਸੱਚਾਈ ਨੂੰ ਬਿਆਨ ਕਰਦਿਆਂ ਜਿਹੜੀ ਗੱਲ ਕਹੀ ਆ ਕਿ ਬਲੂ ਸਟਾਰ ਮਾੜਾ ਕਾਰਾ ਸੀ ਕਾਂਗਰਸ ਦਾ, ਤੇ ਇਹ ਗੱਲ ਗਲਤ ਹੈ ਕਿ ਉਹਨੇ ਕਿਹਾ ਕਿ ਇੰਦਰਾ ਗਾਂਧੀ ਦਾ ਪੂਰਾ ਹੱਥ ਨਹੀਂ ਸੀ। ਇਹ ਗੱਲ ਸੰਗਤ ਨੂੰ ਅਸੀਂ ਕਲੀਅਰ ਕਰਨੀ ਚਾਹੁੰਦੇ ਹਾਂ ਕਿ ਪੂਰਨ ਰੂਪ ਦੇ ਵਿੱਚ ਇੰਦਰਾ ਗਾਂਧੀ ਦਾ ਹੀ ਇਹ ਏਜੰਡਾ ਸੀ ਜਿਹੜਾ ਉਹਨੇ ਲਾਗੂ ਕੀਤਾ, ਜਿਹਨੇ ਦੇਸ਼ ਦੇ ਅੰਦਰ ਇੱਕ ਵੱਡਾ ਘਟਨਾਕ੍ਰਮ ਲੈ ਕੇ ਆਂਦਾ, ਜਿਸ ਨੂੰ ਅੱਜ ਵੀ ਦੇਸ਼ ਭੁਗਤ ਰਿਹਾ।
ਪੀ ਚਿਦੰਬਰਮ ਜੀ ਦਾ ਇਹ ਮੰਨਣਾ ਕਿ ਆਪਰੇਸ਼ਨ ਬਲੂ ਸਟਾਰ ਇੱਕ ਗਲਤ ਤਰੀਕਾ ਸੀਗਾ, ਇਹ ਸਪਸ਼ਟ ਕਰਦਾ ਕਿ ਉਹਨਾਂ ਦੀ ਇਤਿਹਾਸਿਕ ਭੁੱਲ ਸੀਗੀ। ਕਾਂਗਰਸ ਨੇ ਜਿਹੜਾ ਪਾਪ ਕੀਤਾ ਸੀ, ਉਹਨਾਂ ਨੇ ਅੱਜ ਉਹ ਮੰਨਿਆ ਹੈ ਕਿ ਗਲਤ ਕੀਤਾ ਸੀਗਾ, ਜਿਹਦੇ ਅੰਦਰ ਹਜ਼ਾਰਾਂ ਬੇਕਸੂਰ ਲੋਕ ਮਾਰੇ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ। ਲੇਕਿਨ ਨਾਲ ਇਹ ਕਹਿਣਾ ਕਿ ਇਹਦੇ ਵਾਸਤੇ ਇੰਦਰਾ ਗਾਂਧੀ ਇਕੱਲੀ ਜ਼ਿੰਮੇਵਾਰ ਨਹੀਂ ਸੀ, ਇਹ ਕਿਸੇ ਵੀ ਸੂਰਤ ਅੰਦਰ ਬਰਦਾਸ਼ਤ ਨਹੀਂ। ਇੰਦਰਾ ਗਾਂਧੀ ਨੇ ਐਜ਼ ਅ ਪ੍ਰਧਾਨ ਮੰਤਰੀ ਇਹ ਕੌਨਸ਼ੀਅਸ ਫੈਸਲਾ ਲਿਆ ਸੀਗਾ, ਇਹ ਸੰਵਿਧਾਨਿਕ ਪਦ ਤੇ ਬੈਠੇ ਫੈਸਲਾ ਲਿਆ ਸੀਗਾ ਔਰ ਕਾਂਗਰਸ ਦਾ ਸਮੂਹ ਦੇ ਅੰਦਰ ਨਾਲ ਜ਼ਿੰਮੇਵਾਰ ਸੀਗਾ ਔਰ ਇਹ ਫੈਸਲਾ ਸਿੱਖਾਂ ਦੇ ਪ੍ਰਤੀ ਜੋ ਨਫ਼ਰਤ ਸੀ ਉਹਦੇ ਮਨ ਦੇ ਅੰਦਰ, ਉਹਦੇ ਚੱਲਦੇ ਲਿਆ ਗਿਆ ਸੀ। ਇਸ ਕਰਕੇ ਇਸ ਪਾਪ ਵਾਸਤੇ ਕਦੀ ਵੀ ਉਹਨੂੰ ਦੋਸ਼ ਮੁਕਤ ਨਹੀਂ ਕੀਤਾ ਜਾ ਸਕਦਾ। ਪੀ ਚਿਦੰਬਰਮ ਦੇ ਨਾਲ ਇਹ ਕਦੀ ਵੀ ਅਸੀਂ ਸਹਿਮਤ ਨਹੀਂ। ਕਤਈ ਇਹ ਸੰਭਵ ਨਾ ਹੁੰਦਾ ਅਗਰ ਇੰਦਰਾ ਗਾਂਧੀ ਨੇ ਫੈਸਲਾ ਨਾ ਲਿਆ ਹੁੰਦਾ ਤੇ ਕਦੀ ਵੀ ਇਸ ਕਗਾਰ ਤੇ ਜਿੱਥੇ ਲਿਆ ਕੇ ਸਿੱਖਾਂ ਨੂੰ ਖੜਿਆ ਕੀਤਾ ਗਿਆ, ਜਿੱਥੇ ਲਿਆ ਕੇ ਉਹਨਾਂ ਦੇ ਪਵਿੱਤਰ ਸਥਾਨਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ, ਸੈਂਕੜੇ ਗੁਰਦੁਆਰਾ ਸਾਹਿਬ ਨੂੰ ਢਾਹਣ ਦਾ ਕੰਮ ਕੀਤਾ ਗਿਆ, ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ, ਇਹ ਸਭ ਕੁਝ ਨਾ ਹੁੰਦਾ। ਇਸ ਕਰਕੇ ਇਹਨੂੰ ਕਦੀ ਵੀ ਦੋਸ਼ ਮੁਕਤ ਇੰਦਰਾ ਗਾਂਧੀ ਨੂੰ ਇਸ ਤੋਂ ਨਹੀਂ ਕੀਤਾ ਜਾ ਸਕਦਾ ਕੀਤਾ ਜਾ ਸਕਦਾ ਤਰੀਕਾ ਸੀਗਾ। ਇਹ ਸਪਸ਼ਟ ਕਰਦਾ ਕਿ ਉਹਨਾਂ ਦੀ ਇਤਿਹਾਸਿਕ ਭੁੱਲ ਸੀਗੀ। ਕਾਂਗਰਸ ਨੇ ਜਿਹੜਾ ਪਾਪ ਕੀਤਾ ਸੀ, ਉਹਨਾਂ ਨੇ ਅੱਜ ਉਹ ਮੰਨਿਆ ਹੈ ਕਿ ਗਲਤ ਕੀਤਾ ਸੀਗਾ, ਜਿਹਦੇ ਅੰਦਰ ਹਜ਼ਾਰਾਂ ਬੇਕਸੂਰ ਲੋਕ ਮਾਰੇ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ। ਲੇਕਿਨ ਨਾਲ ਇਹ ਕਹਿਣਾ ਕਿ ਇਹਦੇ